ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾਰਬਾਬਸਰਸਾਹਿਬਪਿੰਡਭਰੋਆਣਾ ਵਿਖੇ। ਬਹੁਤ ਹੀ ਸੁੰਦਰ ਅਤੇ ਰਮਣੀਕ ਅਸਥਾਨ ਉੱਪਰ ਇਹ ਗੁਰਦੁਆਰਾ ਸੁਸ਼ੋਭਿਤ ਹੈ। ਜਦੋਂ ਜਗਤ ਜਲੰਦੇ ਨੂੰ ਤਾਰਨ ਦੇ ਲਈ ਤਾਰਨਹਾਰ ਗੁਰੂ ਬਾਬਾ ਨਾਨਕ ਜੀ ਯਾਤਰਾਵਾਂ 'ਤੇ ਜਾਣ ਦੀ ਤਿਆਰੀ ਕਰਦੇ ਹਨ, ਉਸ ਵਕਤ ਭਾਈ ਮਰਦਾਨਾ ਜੀ ਨੂੰ ਹੁਕਮ ਕਰਦੇ ਹਨ ਕਿ ਭਾਈ ਫਿਰੰਦਾ ਜੀ ਪਾਸੋਂ ਰਬਾਬ ਲੈ ਕੇ ਆਣੀ ਕਰੋ। ਭਾਈ ਫਿਰੰਦਾ ਜੀ ਜੋ ਕਿ ਪਿੰਡ ਭੋਰਵਾਣਾ ਵਿਖੇ ਰਹਿੰਦੇ ਸਨ, ਇਸੇ ਅਸਥਾਨ ਦੇ ਉੱਪਰੋਂ ਭਾਈ ਮਰਦਾਨਾ ਜੀ ਭਾਈ ਫਿਰੰਦਾ ਜੀ ਪਾਸੋਂ ਉਹ ਇਲਾਹੀ ਰਬਾਬ ਲੈ ਕੇ ਜਾ ਜਾਣੀ ਕੀਤੀ, ਜਿਸ ਦੇ ਨਾਲ ਸਤਿਗੁਰਾਂ ਨੇ ਉਸ ਪਿਆਰੇ ਦੇ ਗੀਤ ਗਾਏ, ਪਿਆਰੇ ਦੀ ਯਾਦ ਵਿੱਚ ਗੀਤ ਸੁਣਾਏ ਅਤੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਇਸ ਜਗ੍ਹਾ ਦੇ ਉੱਪਰ ਬਹੁਤ ਹੀ ਸੁੰਦਰ ਇਮਾਰਤ, ਬਹੁਤ ਹੀ ਰਮਣੀਕ ਅਸਥਾਨ ਸੁਸ਼ੋਭਿਤ ਹੈ, ਜਿਸ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ।